ਅੱਛਾ।
ਉਹ ਬੱਲੂ ਨੇ ਆਪਣੇ ਵਾਸਤੇ ਇਹਨੂੰ ਕਿਤੇ ਕਹਿਤਾ 20,000 ਰੁਪਈਆ। ਮੈਂ 18 ਹੀ ਲਾਇਆ, ਕਹਿੰਦਾ 20 ਉਹ ਲਾ ਗਿਆ। ਚੱਲ ਆ ਜਾਣ ਦੇ ਫਿਰ, ਜੇ ਉਹਨੇ ਕਹਿਤਾ ਫਿਰ ਜਵਾਨ।
ਭਾਈ ਵੀਰੇ ਮਾੜੀ ਪਰ।
ਦੋ ਬੱਚੇ, ਦੋ ਬੱਚੇ ਆਹੀ ਨੇ, ਬੱਚੇ ਵੀ ਖੜੇ ਨਿਗਾਹ ਮਾਰ।
ਕਿਹੜੇ ਬੱਚੇ ਨੇ?
ਤੂੰ ਵੀ ਆਪਾਂ ਤੇ ਜ਼ਬਾਨ ਦੇ ਫਕੀਰ।
ਅੱਧ ਅੱਧ ਤਾਂ ਬੱਚੇ ਮੋੜਦੇ ਆ।
ਕਾਹਨੂੰ ਮੋੜਦੇ ਨੇ?
ਲੈ ਕਰਨੇ ਕਾਹਨੂੰ ਤੂੰ ਇਸ ਤਰ੍ਹਾਂ ਸਾਨੂੰ।
ਆ ਦੋ ਬੱਚੇ ਸੀ ਆ?
ਹਾਂ ਜੀ, ਦੋ ਬੱਚੇ।
ਕਿਹੜਾ ਪਿੰਡ ਹੈ ਜੀ ਆਪਣਾ?
ਫਤਿਹਪੁਰ ਜੀ।
ਫਤਿਹਪੁਰ ਇੱਥੇ?
ਦੁੰਮਣੇ ਕੋਲ।
ਇਹ ਦੁੰਮਣਾ ਉਹ ਫਤਿਹਪੁਰ।
ਹਾਂ।
ਕੋਲੇ ਕਿੱਥੋਂ ਬਹਿ ਕੇ ਆਇਆ ਉਹਦੇ ਫਾਰਮ ਚ?
ਦਰਸ਼ਨ ਦੇ ਬਾਰੇ।
ਬਾਈ ਕਿੰਨੇ ਮੰਗਦਾ ਹੁਣ?
ਮੈਂ ਤਾਂ ਵੀਰੇ ਇਹਨੂੰ ਪੱਕਾ ਮੁੱਲ ਕਿਹਾ।
ਕਿੰਨਾ?
25,000 ਰੁਪਈਆ।
25,000।
ਆ ਨਿਬੇੜ ਹੁਣ।
ਨਹੀਂ, ਜਿਵੇਂ ਤੇ ਉਹਨੇ ਕਹਿਤਾ ਉਵੇਂ ਨਹੀਂ, ਉਹ ਵੀ ਕਹਿ ਗਿਆ, ਤੁਸੀਂ ਕਹਿਤਾ 20 ਕਹਿ ਗਏ।
ਆਇਆ ਚਰਨੇ।
ਨਹੀਂ ਵੀਰੇ, ਵੇਚਣੀ ਆ ਗਾਂ ਬੱਕਰੀ ਕਿੱਥੇ ਵੇਚਣੀ? ਉਹ ਗਾਡਰ ਜਿੱਡੀ ਵੇਚੀ ਆ ਬੱਕਰੀ ਆਪਾਂ ਨੇ। ਉਹ ਜਾ ਕੇ ਤੇ ਕਿੱਡੀ ਬੱਕਰੀ ਵੇਚੀ ਸੀ ਪ੍ਰੇਮੀ ਆਪਾਂ ਨੇ।
ਮੈਂ ਪੱਕਾ ਮੁੱਲ ਲਾਇਆ ਹੋਇਆ ਹੁਣ, ਇਹਦੀ ਮਾਂ ਘਾਟਾ 5000 ਰੁਪਈਆ।
ਐ ਤਾਂ ਤਾਇਆ ਕਦੇ ਪੂਰੇ ਹੋਈ ਨਹੀਂ ਜ਼ਿੰਦਗੀ ਆ।
ਦੇ ਦੋ, ਦੇ ਦੋ, ਕੋਈ ਗੱਲ ਬਣ ਸੌਦਾ।
ਠੀਕ ਆ ਗੱਲ।
ਚੱਲ ਸਾਡੇ ਦੀ ਹੋ ਗਈ ਯਾਰ।
ਨਹੀਂ ਹੁੰਦੀ ਵੀਰੇ,
ਫੜੀ ਚੱਲ ਹੋ।
ਆਇਆ ਜਾਣ।
ਇਹਦੀ ਬੰਦੇ ਦੀ ਗੱਲ ਨਹੀਂ ਹੁੰਦੀ ਹੈਗੀ।
ਸਾਢੇ ਕਿੰਨੇ ਦੀ? ਕਿੰਨੇ ਸਾਢੇ ਦੀ? ਸਾਢੇ 20 ਦੀ?
18,000 ਰੁਪਇਆ ਲਾਇਆ ਤਾਏ ਕਰਕੇ, ਪੱਕਾ ਮੁੱਲ ਆ। ਚਲੋ ਬੱਲੂ ਕਹਿ ਗਿਆ ਕਿਤੇ ਨੂੰ, ਕਹਿੰਦਾ 20,000 ਦੀ ਚਰਨੇ ਦੀ ਹੋ ਗਈ। 20 ਦੀ ਕਹਿੰਦਾ ਬੱਕਰੀ ਲੈ ਜਾਂਦੇ ਆ ਫੜ ਕੇ। ਬੱਲੂ ਓਏ, ਬੱਲੂ ਓਏ, ਇੱਕ ਮਿੰਟ ਖੜਤਾ ਜਾ।
ਕੋਈ ਗੱਲ ਨਹੀਂ ਹੈਗੀ, ਲੈ। ਬੱਲੂ ਨੂੰ ਗਿਆ ਹੁਣ ਤੈਨੂੰ ਜਰਾ ਕਹਿਣਾ।
ਬੱਲੂ ਕਿੱਧਰ ਲੰਘ ਗਿਆ? ਬਾ 20,000 ਰੁਪਏ ਦੇ ਦਿੰਦੇ ਆ ਪ੍ਰੇਮੀ, ਆਪਾਂ ਮੁੱਕਰਦੇ ਨਹੀਂ, ਜੋ ਜ਼ਬਾਨ ਚੋਂ ਕਹਿੰਦਾ, ਠੀਕ ਆ ਨਾ ਗੱਲ? ਜਾਂ ਖੋਲ ਬੱਚੇ। ਚਲੋ ਉਹ ਵੀ ਉਹ ਕਹਿੰਦੇ ਲਾ ਗਿਆ, ਕੋਈ ਗੱਲ ਨਹੀਂ, ਜੇ ਲਾ ਗਿਆ ਆਪਣੇ ਵਾਸਤੇ ਹੀ ਲਾਇਆ, ਫਿਰ ਕੀ ਚੱਕਰ ਹੈਗਾ?
ਚੱਲ ਦੇ ਚਰਨੇ ਜਿੰਨੇ ਕਹਿੰਦੇ।
ਠੀਕ ਆ, ਓਕੇ।
ਹੈ ਨਹੀਂ, ਹੌਲੀ ਆ ਬਾਈ।
ਪਰਚੀ ਪੁਰਚੀ ਤੁਹਾਡੀ ਆ, ਪਰਚੀ ਦਾ ਨਿਬੇੜ ਲਓ।
ਪਰਚੀ ਪੁਰਚੀ ਦਾ ਆਪੋ ਆਪਦੀ ਹੁੰਦੀ ਆ ਪਰਚੀ।
ਵਾਰੀ ਆਪੋ ਆਪਣੀ।
100 ਰੁਪਿਆ ਜੀ।
ਵੇਚਣ ਵਾਲੇ ਦਾ?
100 ਲੈਣ ਵਾਲਾ।
ਦੋਹਾਂ ਦੇ 100 100 ਸੁੱਕੇ ਲਿਆ ਓਏ।
ਚੱਲ ਆ, ਛੋੜ ਛੱਡ ਦੂ, ਕੋਈ ਨਹੀਂ।
ਚਰਨੇ ਨੇ ਲੈ ਲਈ ਭਾਈ ਬੱਕ। ਚਰਨੇ, ਇੱਕ ਡਿਟੇਲ ਦੇ ਦੇ ਦੁਬਾਰਾ, ਦੂਈ ਲਾਈਵ ਚੱਲ ਰਿਹਾ ਆਪਣਾ। ਲਓ ਵੀ, ਰਾਜਗੜ੍ਹ ਸੌਂਦੇ ਵਾਲਾ ਬਾਈ ਦਾ ਪਿੰਡ ਆ, ਪਟਿਆਲਾ ਏਰੀਆ। ਤੇ ਨੰਬਰ ਕਿੰਨਾ ਚਰਨੇ?
ਨੰਬਰ ਆਪਣਾ ਤੁਹਾਨੂੰ ਪਤਾ ਹੀ ਹੈ ਬਾਈ ਜੀ।
ਬੋਲੋ ਬੋਲੋ, ਲਾਈਵ ਚੱਲ ਰਿਹਾ, ਲਾਈਵ ਚੱਲ ਰਿਹਾ।
0155 ਬਾਈ, 95926 0155।
95926 012555। ਆ ਚਰਨੇ ਦਾ ਬਾੜਾ ਦੇਖ ਸਕਦੇ ਹੋ। ਮਨਪ੍ਰੀਤ ਸਿੰਘ, ਹੈਲੋ। ਲੈ ਭਾਈ ਚਰਨੇ।
ਚਰਨੇ ਬੱਕਰੀ ਸਿਆਹੀ ਵੀ ਸੀ ਯਾਰ ਨਾ, ਪਾਣੀ ਪੀਣ ਲੱਗੀ।
ਪੀ ਲੈਣ ਦੇ ਵੀਰੇ।
ਚਰਨੇ ਗੁੜ ਰਲਾ ਬਾਈ।
ਇਹ ਸ਼ੱਕਰ ਵੀਰੇ, ਗਰਮੀ ਕਰਕੇ, ਕਿਉਂਕਿ ਦਾਣੇ ਦੂਣੇ ਖਾਂਦੀਆਂ ਨੇ ਬੱਕਰੀਆਂ ਫਿਰ ਪਾਣਾ ਬਈ।
ਅੱਛਾ, ਗਰਮੀ ਪਾਣਾ ਕਹਿੰਦੇ ਨੇ ਜਿਹਨੂੰ ਪਾਣਾ। ਠੀਕ ਆ, ਠੀਕ।
ਗੁੜ ਤਾਂ ਬਾਈ ਗਰਮ ਅੱਜ ਕੱਲ੍ਹ।
ਅੱਛਾ, ਪਾਣਾ ਪਿਲਾ ਲਿਆ।
ਲਾ ਦੇਣਾ ਪੈਸੇ ਕੋਈ।
ਲੋ ਵੀ ਵਧੀਆ ਗੱਲ ਆ ਜਿਹੜਾ ਆਪਾਂ ਸ਼ੱਕਰ ਦਾ ਪਾਣੀ ਪਾਉਣਾ ਜਾਨਵਰਾਂ ਨੂੰ, ਜਾਂ ਹੁਣ ਸੱਚ ਜੌਆਂ ਦਾ ਵੀ ਪਿਲਾ ਸਕਦੇ ਆਪਾਂ ਯਾਰ?
ਪਿਲਾ ਸਕਦੇ ਆ ਵੀਰੇ, ਪਿਲਾ ਸਕਦੇ ਆ।
ਕਿੰਨੇ ਕੁ ਲੀਟਰ, ਕਿੰਨੇ ਕੁ ਪਾ ਲਵੇ ਜੌਆਂ ਦਾ ਆਟਾ? ਕਹਿੰਦੇ ਆਟਾ ਕਿਉਂ?
ਵੀਰੇ ਦੇਖੋ, ਕਈ ਵਾਰੀ ਇਹੋ ਜਿਹੇ ਐ ਹੁੰਦਾ ਆ, ਬਾਹਲਾ ਜੌਆਂ ਦਾ ਆਟਾ ਹੀ ਘੋਲ ਦਿੰਦੇ ਨੇ ਬੰਦੇ, ਉਹ ਵੀ ਬੜੇ ਨੁਕਸਾਨ ਵਾਲਾ ਕੰਮ ਆ।
ਅੱਛਾ।
ਇਹਦਾ ਇੱਕ ਪਾਣੀ ਤੌਰ ਤੇ ਹੀ ਹੋਣਾ ਚਾਹੀਦਾ।
ਮੋਟਾ ਜਿਹਾ ਰੱਖੇ।
ਮੋਟਾ।
ਪਾਣੀ ਦਾ ਫਰਕ ਪੈਣਾ ਚਾਹੀਦਾ ਮਾੜਾ ਜਿਹਾ।
ਤਸੀਰ ਠੰਡੀ ਹੋ ਜਾਂਦੀ ਹੈ ਨਾ।
ਹਾਂਜੀ।
ਲਓ ਮਿੱਤਰੋ, ਜਿਹੜੇ ਭਰਾ ਆਪਣਾ ਲਾਈਵ ਦੇਖਦੇ ਨੇ ਤੇ ਉਹ ਜਰੂਰ ਮੈਸੇਜ ਕਰ ਦਿਆ ਕਰੋ ਵੀ ਕਿਹੜਾ ਏਰੀਆ ਆਪਣਾ, ਤੇ ਵਧੀਆ ਗੱਲਾਂ ਦਾ ਪਤਾ ਲੱਗਦਾ ਵੀ ਬੱਕਰੀਆਂ ਨੂੰ ਪਾਣਾ ਸ਼ੱਕਰ ਦਾ ਪਿਲਾਓ। ਤੇ ਕੀ ਹਾਲ ਆ ਬਾਈ? ਕੀ ਹਾਲ ਆ ਜੀ?
ਵਧੀਆ, ਵਧੀਆ ਵੀਰੇ।
ਕਿਹੜਾ ਪਿੰਡ ਆ ਜੀ ਆਪਣਾ?
ਇਸ਼ਨਪੁਰ ਜੀ।
ਇਸ਼ਨਪੁਰ, ਇਸੜੂ ਕੋਲੇ।
ਹਾਂਜੀ।
ਕੀ ਲੈ ਕੇ ਆਏ ਅੱਜ?
ਆਹ ਮਾਲ ਆ ਵੀਰੇ।
ਅੱਛਾ, ਬੱਕਰੇ ਲੈ ਕੇ ਆਏ ਆ। ਖੱਸੀ ਨੇ ਸਾਰੀ?
ਹਾਂ, ਦੋ ਖੱਸੀ ਨੇ, ਦੋ ਆਂਡਰ।
ਕੈ ਤਿੰਨ, ਤਿੰਨ ਨਗ?
ਨਾ, ਪੰਜ ਨੇ।
ਪੰਜ ਨਗ। ਲਓ ਵੀ ਇਸ਼ਨਪੁਰ ਤੋਂ ਆਇਆ ਬਾਈ ਇਹ। ਰਾਜੂ ਨਹੀਂ ਆਇਆ ਬਾਈ ਅੱਜ, ਰਾਜੂ ਇਹ ਮੰਡੀ ਤੇ ਨਹੀਂ ਪਹੁੰਚਦਾ। ਤੇ ਲਓ ਵੀ ਖੱਸੀ ਬੱਕਰੇ ਪਹੁੰਚੇ ਹੋਏ ਨੇ, ਖੱਸੀ ਬੱਕਰੇ ਦੇਖ ਸਕਦੇ ਹੋ।
ਉਹ ਪਾਣੀ ਦਾ ਭਰ ਲਿਆ।
ਕਿੰਨੇ ਲਿਆ ਖੱਸੀ ਬੱਕਰੇ ਅੱਜ?
ਇੱਕ ਵੀਰੇ।
ਇੱਕੇ ਆ? ਆਹ ਕਿਹਦੇ ਨੇ ਆਹ ਜਿਹੜੇ ਨੇ?
ਆ ਵੀਰ ਦੇ ਨਾਲ ਖੜਾ। ਆ ਬਾਈ ਦੇ ਆ ਵੀਰੇ, ਨੱਤੀਆਂ ਵਾਲੇ ਦੇ।
ਤੁਹਾਡੇ ਨੇ? ਕਿਹੜਾ ਪਿੰਡ ਹੈ ਜੀ ਆਪਣਾ?
ਪਾਤੜਾਂ ਸ਼ਹਿਰ।
ਪਾਤੜਾਂ ਤੋਂ। ਕਿੰਨੇ ਬੱਕਰੇ ਲੈ ਕੇ ਆਏ?
ਬੱਕਰੇ ਲੈ ਆਇਆ 25।
25 ਬੱਕਰੇ ਆ, ਸਾਰੀ ਆਪਣੇ ਖੜੇ ਨੇ?
ਉਹ ਬੰਨੇ ਹੋਏ ਆ, ਖੁੱਲੇ ਫਿਰਦੇ।
ਲਓ ਵੀ ਸਾਰੇ ਬੱਕਰੇ ਆ ਬਾਈ ਲੈ ਕੇ ਆਇਆ, 25 ਬੱਕਰੇ ਲੈ ਕੇ ਆਇਆ।
ਤੇ 30 ਬੱਕਰੇ ਆਪਣੇ ਉੱਥੇ ਖੜੇ ਨੇ।
ਅੱਛਾ, 30 ਹੋਰ ਨੇ ਹਲੇ। ਬਾਈ ਫਿਰ ਇਹ ਤੁਸੀਂ ਈਦ ਖਾਤਰ ਤਿਆਰ ਕਰਦੇ ਹੋ?
ਬਕਰੀਦ।
ਬਕਰੀਦ ਖਾਤਰ। ਠੀਕ ਆ, ਠੀਕ ਆ। ਕੀ ਨੰਬਰ ਕੀ ਆਪਣਾ?
ਨੰਬਰ ਦਾ ਵੀਰੇ ਆਪਾਂ ਨੂੰ ਯਾਦ ਨਹੀਂ, ਨਾ ਫੋਨ ਰੱਖਿਆ।
ਅੱਛਾ, ਨੰਬਰ ਹੈ ਨਹੀਂ ਨਾ ਫੋਨ ਹੈ ਨਾ?
ਨਾ, ਹਾਂ।
ਕਿਹੜਾ ਪਿੰਡ ਆ ਦੁਬਾਰਾ?
ਪਾਤੜਾਂ ਸ਼ਹਿਰ, ਪਾਤੜਾਂ।
ਸ਼ਹਿਰ ਤੋਂ ਹੀ ਹੈ, ਪਾਤੜਾਂ ਤੋਂ। ਬਾਈ ਦੋਸਤੋ, ਪਾਤੜਾਂ ਸ਼ਹਿਰ ਆ ਬਾਈ ਦਾ। ਜੇ ਕਿਸੇ ਭਰਾ ਨੇ ਖੱਸੀ ਬੱਕਰੇ ਲੈਣੇ ਨੇ ਤਾਂ ਇਹ ਬਾਈ ਨਾਲ ਉੱਥੇ ਜਾ ਕੇ ਕਨੈਕਟ ਕਰਨਾ ਪੈਣਾ ਪਾਤੜਾਂ। ਨਾਂ ਕੀ ਹੈ ਵੀਰੇ ਆਪਣਾ?
ਹਾਕਮ।
ਹਾਕਮ, ਪਾਤੜਾਂ ਸਪੈਸ਼ਲ ਹਾਕਮ ਆ ਬਾਈ ਦਾ ਨਾਂ। ਠੀਕ ਆ ਵੀ। ਇਹ ਤਾਂ ਖੱਸੀ ਬੱਕਰੇ ਨੇ ਬਾਈ, ਹਾਕਮ ਬਾਈ ਦਾ ਨਾਂ ਆ, ਪਾਤੜਾਂ ਤੋਂ ਆਇਆ। ਬਸ ਐਡਰੈਸ ਇਹੀ ਆ ਬਾਈ ਦਾ, ਆਪਾਂ ਵੀ ਜਾ ਕੇ ਪਤਾ ਕਰ ਸਕਦੇ ਆ ਪਾਤੜਾਂ।
ਮੰਡੀ ਬਾਈ ਸੌਲੀ, ਸੌਲੀ ਪਹੁੰਚੇ ਆਪਾਂ ਇਸ ਟਾਈਮ। ਹਾਂ ਬਾਈ, ਚੱਲੇ।
ਤੇਰੇ ਮੈਕ ਰੱਖ ਦੇ ਭਰਾ ਉੱਥੇ। ਹੋਰ।
ਇੱਧਰ। ਹਾਂ, ਬੋਰਡ ਬਾਈ ਚੱਲੇ।
ਹਾਂਜੀ, ਹਾਂਜੀ।
ਹੋਰ ਬਾਈ ਕਿਵੇਂ?
ਚੱਲੇ ਆ, ਕਿਉਂਕਿ ਵਾਟ ਬਹੁਤ ਜ਼ਿਆਦੇ ਹੈ ਬਾਈ, ਚੱਲੇ ਨਹੀਂ।
ਤੁਰਦੇ ਹੋ? ਲੈ ਬਈ। ਦੇਸੀ ਸਟੂਡੀਓ, ਮਾਨ ਮਾਨਸਾ, ਬੱਕਰਾ ਟੀਵੀ ਤੇ ਆ ਬਾਈ ਦਾ ਹੈਗਾ ਆਪਣਾ।
ਮੈਂ ਤਾਂ ਨਾਂ ਦੱਸਦਾ ਨਹੀਂ ਪਹਿਲਾਂ।
ਇੰਨੇ ਦੱਸ ਦੋ।
ਦੱਸ ਬਈ। ਐ ਨਹੀਂ ਵੀਰੇ।
ਪ੍ਰੀਤ ਸਿਆਂ, ਪ੍ਰੀਤ ਸਿਆਂ।
ਚੰਗਾ ਚੰਗਾ।
ਇੱਧਰ ਆਪਣਾ ਬਲੈਤੀ ਬਾਈ।
ਓਕੇ।
ਮਾਨ ਠੀਕ ਆ ਬਾਈ ਫਿਰ?
ਬਲੈਤੀ।
ਮਾਨ ਨੇ ਕਹਿੰਦੇ ਪੱਗ ਲਾਹਤੀ, ਮਾਨ ਕਿਉਂ ਭਾਗ ਗਿਆ ਫਿਰ?
ਪੱਗ ਪਟਾ ਲਈ ਸਰਪੰਚ ਨਾਲ।
ਅੱਛਾ।
ਧੰਨਵਾਦ ਵੀਰੇ। ਇਹ ਭੈਂਦਰੀਆ ਤੇਰੇ ਕੋਲ ਨੂੰ ਵਾਲੀਆਂ ਰਹਿ ਕੇ ਰਾਜੀ ਹੋਵੇ।
ਹਾਂ ਜੀ।
ਇਹ ਪਹਿਲੀ ਪੱਗ ਆ ਜਿਹੜੀ ਵਟਾ ਕੇ ਉਹ ਦੇ ਕੇ ਹੀ ਨਹੀਂ ਗਿਆ, ਇਹ ਆਪਦੀ ਇਹ ਤੋਂ ਲੈ ਗਿਆ। ਇਹ ਕਿਹੜਾ ਪੱਗ ਵਟਾਈ?
ਪੱਗਾਂ ਵਟਾ ਲਈਆਂ ਇਹਨਾਂ ਨੇ।
ਵਟਾ ਲਈਆਂ।
ਉਹ
ਉਹ ਵੀਡੀਓ ਐਡਿਟ ਕਰਕੇ ਪਾ ਦੇ ਯਾਰ।
ਕਿਹੜੀ?
ਉਹ ਜਿਹੜਾ ਬਣਾਈ ਸੀ ਬੁੜੀ ਬਾਬੇ ਦੀ।
ਸੈਂਡ ਕਰ ਦਿਆਂਗੇ ਯਾਰ।
ਲਓ ਵੀ, ਸਹੌਲੀ ਇਸ ਟਾਈਮ ਆਪਾਂ ਦੋਸਤੋ। ਇਹ ਬਾਈ ਅਵਤਾਰ ਬਾਈ।
ਸਹੌਲੀ ਈਦ ਵਾਸਤੇ ਤੁਸੀਂ ਨਿਗਾਹ ਮਾਰ ਸਕਦੇ ਹੋ, ਬੱਕਰਿਆਂ ਦਾ ਹੜ੍ਹ ਆਇਆ ਹੋਇਆ ਜੀ, ਹੜ੍ਹ। ਲੀਡ ਤੇਰੀ ਰਹਿ ਗਈ।
ਹਾਂ ਹਾਂ, ਮੈਂ ਆਹ ਪਈ ਤਾਂ ਹੈਗੀ ਯਾਰ, ਉਹ ਤਾਂ ਪਈ ਡੱਬੇ ਤੇ ਰੱਖੀ ਬੈਠਾ ਬਾਈ ਇਹਨਾਂ ਦਾ ਆਹ।
ਕੁਛ ਨਹੀਂ, ਉਹ ਪ੍ਰੀਤ ਨੂੰ ਲੀਡ ਦਾ ਭੁਲੇਖਾ ਪੈ ਗਿਆ ਵੀ ਲੀਡ ਉਰੀ।
ਇਹ ਇਹਨਾਂ ਦਾ ਥੋੜ੍ਹਾ ਜਿਹਾ ਗੋਲ ਤੰਬੂ ਦਾ ਇੱਕ ਬਣਾਇਆ ਹੋਇਆ ਇੱਥੇ ਆਪਣਾ ਸਿਸਟਮ। ਪਰਚੀ ਕੱਟ ਹੁੰਦੀ ਆ ਉਰੇ। ਪਰਚੀ ਤੇ ਆਹ ਨਗ ਲਿਖੇ ਜਾਂਦੇ ਨੇ ਵੀ ਇੱਥੇ ਕਿੰਨੇ ਨਗ ਨੇ, ਕਿੰਨੀਆਂ ਬੱਕਰੀਆਂ, ਕਿੰਨੇ ਬੱਚੇ, ਤੇ ਨਗ ਏ ਲਿਖ ਹੋਣੇ ਨੇ, ਕੋਈ ਬੱਚੇ ਦਾ ਉਹ ਨਹੀਂ ਹੈਗਾ। ਜੇ 10 ਬੱਕਰੀਆਂ ਨੇ, ਨਾਲ ਉਹਨਾਂ ਦੇ ਪੰਜ ਬੱਚੇ ਨੇ, ਤਾਂ ਪੰਜਾਂ ਦੇ ਵਿੱਚ ਵੀ ਹਿਸਾਬ 15 ਹੋਣੇ ਨੇ। ਤੇ 100 ਰੁਪਿਆ ਵੇਚਣ ਵਾਲੇ ਦਾ, 100 ਰੁਪਿਆ ਖਰੀਦਣ ਵਾਲੇ ਦੀ ਪਰਚੀ ਆ। ਇਹ ਅਵਤਾਰ ਸਿੰਘ ਦੀ ਡਿਊਟੀ ਆ ਇੱਥੇ। ਕਿਉਂ ਬਾਈ ਜੀ?
ਬਿਲਕੁਲ ਬਾਈ, ਬਿਲਕੁਲ। 100 ਰੁਪਿਆ ਵੇਚਣ ਵਾਲੇ ਦਾ, 100।
ਬਾਈ, ਗੱਲ ਹੋਰ ਦੱਸ, 100 ਰੁਪਏ ਪਿੱਛੇ ਲੋਕ ਹੇਰ ਫੇਰ ਕਰਦੇ ਨੇ?
ਕਰਦੇ ਨੇ ਵੀਰੇ।
100 ਰੁਪਏ ਪਿੱਛੇ?
ਬਿਲਕੁਲ ਕਰਦੇ ਨੇ।
ਅੱਛਾ।
ਉਹਦਾ 20,000 ਬੱਕਰਾ ਲੈ ਲੈਂਦੇ ਨੇ, 100 ਰੁਪਏ ਪਿੱਛੇ ਰੌਲਾ ਪੈ ਜਾਂਦਾ। ਉਹ ਕਹਿੰਦਾ ਤੂੰ ਪਰਚੀ ਕਟਾ। ਕਈ ਵਾਰ ਤਾਂ ਐਂ ਹੁੰਦਾ
ਵੀ ਹੇਠ ਉੱਤਾ ਕਰ ਜਾਂਦੇ ਨੇ, ਬਾਅਦ ਚ ਫੜੇ ਜਾਂਦੇ ਨੇ, ਵੀ 100 ਰੁਪਏ ਪਿੱਛੇ ਅਗਲੇ ਨੂੰ ਮਹਿਸੂਸ ਵੀ ਬਹੁਤ ਕਰਦੇ ਨੇ, ਸਾਡੀ ਬੇਇੱਜ਼ਤੀ ਕਰਤੀ। ਲੋਕਾਂ ਨੂੰ ਇਹ ਸਮਝ ਨਹੀਂ ਲੱਗਦੀ, ਲੰਗਰ ਪਾਣੀ, ਇੱਥੇ ਮੰਡੀ ਦੀ ਸਹੂਲਤ ਪੈਦਾ ਹੋ ਗਈ, ਫੈਸਿਲਿਟੀਆਂ ਕਿੰਨੀਆਂ ਹੋ ਗਈਆਂ। ਬਾਈ ਜੀ, ਇੱਥੋਂ 100 ਕਿਲੋਮੀਟਰ ਜੇ ਦੂਰ ਮਾਲ ਵੇਚਣਾ ਹੋਵੇ, 3000 ਤਾਂ ਟੈਂਪੂ ਵਾਲਾ ਕਿਰਾਇਆ ਲੈ ਲੈਂਦਾ।
ਹਾਂ।
ਠੀਕ ਆ, ਉਹ ਚੀਜ਼ ਨਹੀਂ ਬੰਦੇ ਗੌਰ ਕਰਦੇ ਹੈਗੇ, ਦੇਖ ਲੈਂਦੇ ਨੇ 100 ਰੁਪਈਆ, ਦੱਸੋ ਕਿੱਡੀ ਗੱਲ ਹੁੰਦੀ ਹੈ।
ਨਹੀਂ ਵੀ ਦੋਸਤੋ, ਇਹ ਕੰਮ ਗਲਤ ਆ ਵੀ ਜਿਹੜਾ ਭਰਾ ਚੱਲ ਆਪਣਾ ਬੱਕਰੀਆਂ ਵਾਲਾ ਵੀਡੀਓ ਦੇਖ ਰਿਹਾ ਯਾਰ, 100 ਰੁਪਏ ਦੀ ਕੋਈ ਏਡੀ ਗੱਲ ਨਹੀਂ ਹੈਗੀ ਵੀ ਆਪਾਂ ਨਾ ਪਰਚੀ ਕਟਾਉਣੀ ਚਾਹੀਦੀ ਆ। ਦੇਖੋ ਹੁਣ ਇਹਨਾਂ ਦਾ ਤੁਹਾਨੂੰ ਮੈਂ ਪ੍ਰਬੰਧ ਦਿਖਾ ਦਿੰਦਾ, ਮੰਡੀ ਦਾ ਪ੍ਰਬੰਧ ਦੇਖ ਲਓ, ਤੰਬੂ, ਮੰਜੇ, ਰੋਟੀ ਪਾਣੀ ਦਾ ਪ੍ਰਬੰਧ, ਚਾਹ ਦਾ ਪ੍ਰਬੰਧ, ਸਾਰਾ ਕੁਝ ਹੀ।
50 ਲੀਟਰ ਦਾ ਵੀਰੇ ਦੁੱਧ ਲੱਗ ਜਾਂਦਾ।
ਫੇਰ ਦੇਖੋ।
ਚੀਨੀ, ਚਾਹ ਪੱਤੀ ਆਉਣੀ ਆ, ਲੰਗਰ ਚੱਲਦਾ ਜਿਹੜਾ ਉਹ ਹੈ, ਲਾ ਲਓ ਖਰਚੇ ਕਿੱਥੇ ਜਾਂਦੇ ਨੇ, ਉੱਪਰ ਦੀ ਪੈਂਦੇ ਨੇ ਖਰਚੇ ਸਾਰੇ।
ਠੀਕ ਆ, ਠੀਕ ਆ ਅਵਤਾਰ ਬਾਈ।
ਬਾਕੀ ਹੋਰ ਈਦ ਵਾਲੇ ਜਿਹਨੇ ਮਾਲ ਚਾਹੀਦਾ, ਮਾਲ ਵਾਧੂ ਆ ਬਾਈ, ਨਿਗਾਹ ਤੂੰ ਮਰਵਾ ਵੀ ਦੇ।
ਬਾਈ ਮੈਂ ਦਿਖਾ ਕੇ ਹਟਿਆ ਅਵਤਾਰ ਬਾਈ ਪਹਿਲਾਂ ਬੱਚੇ।
ਹਾਂਜੀ ਹਾਂ।
ਬਾਈ ਦੋਸਤੋ, ਜੇ ਕਿਸੇ ਨੇ ਈਦ ਬਕਰੀਦ ਖਾਤਰ ਆਪਾਂ ਤੁਸੀਂ ਬੱਚੇ ਖਰੀਦਣੇ ਨੇ ਤੇ ਬਾਈ ਦਾ ਮੈਂ ਤੁਹਾਨੂੰ ਪਹਿਲਾਂ ਏਰੀਆ ਵੀ ਦੱਸ ਕੇ ਹਟਿਆ, 30-35 ਬੱਕਰੇ ਬਾਈ ਉਰੇ ਮੰਡੀ 'ਚ ਵੀ ਲੈ ਕੇ ਆਇਆ ਇਸ ਟਾਈਮ। ਜੇ ਕਿਸੇ ਭਰਾ ਲਾਈਵ ਦੇਖ ਰਿਹਾ ਕੋਈ ਜਾਂ ਮਲੇਰਕੋਟਲੇ ਵਾਲਾ ਤੇ ਬੱਚਾ ਲੈ ਸਕਦਾ।
ਵੀਰੇ,
ਬਾਈ ਨੂੰ ਆਪਾਂ ਬਾਅਦ 'ਚ ਦੁਬਾਰਾ ਫੇਰ ਮਾਰ ਲੈਂਦੇ ਆ। ਵੀਰ ਜੀ ਆਇਓ ਮਾੜਾ ਜਿਹਾ ਉਰੇ। ਆ ਭਰਾ ਬਾਈ ਦੁਬਾਰਾ ਫੇਰ ਐਡਰੈਸ ਦੱਸ ਦੇ, ਬੰਦੇ ਆਏ ਨੇ ਆਪਣੇ ਲਾਈਵ ਤੇ ਨਵੇਂ ਜੁੜੇ ਨੇ।
ਪਾਤੜਾਂ ਸ਼ਹਿਰ।
ਪਾਤੜਾਂ ਸ਼ਹਿਰ ਆ ਆਪਣਾ।
ਹਾਂ, ਚਨਾਗਰਾ ਰੋਡ ਚੋਏ ਤੇ ਨਾਲੇ ਤੇ ਘਰ ਨੇ।
ਚਨਾਗਰਾ ਰੋਡ?
ਹਾਂ ਹਾਂ, ਚਨਾਗਰਾ।
ਚਨਾਗਰਾ ਰੋਡ ਹੈ।
ਅਗਲੀ ਮੰਡੀ ਤੇ ਉਰੀ ਆਉਣਗੇ ਇਹ।
ਹਾਂ, ਅਗਲੀ ਮੰਡੀ ਤੇ ਉਰੀ ਆਵਾਂਗੇ।
ਨਾਂ ਕੀ ਤੇਰਾ?
ਹਾਕਮ।
ਹਾਕਮ ਨਾਂ ਆ ਦੋਸਤੋ।
ਅਗਲੀ ਮੰਡੀ ਤੇ ਆਵਾਂਗੇ, ਖਾਸੇ ਬੱਕਰੇ ਲੈ ਕੇ ਆਵਾਂਗੇ।
ਅੱਛਾ।
50-60 ਬੱਕਰੇ ਨੇ ਇਹਨਾਂ ਕੋਲ ਬਾਈ, ਲੈ ਕੇ ਆਉਣਗੇ।
ਬਾਈ ਫਿਰ ਚਰਾਈ ਘਰੇ ਕਰਦੇ ਹੋ, ਕੀ ਕਰਦੇ ਹੋ?
ਚਰਾਈ ਘਰੇ ਹੀ।
ਘਰੇ ਇਹਨਾਂ ਦੀ ਹੈ ਨਾ।
ਸੰਨੀ ਸੁੰਨੀ ਤੇ ਲੱਗੇ ਹੋਏ ਨੇ।
ਅੱਛਾ।
ਕਈ ਲੋਕ ਕਹਿੰਦੇ ਨੇ ਵੀ ਰੋਟੀਆਂ ਨਾਲ ਢਿੱਡ ਫੁੱਲ ਜਾਂਦਾ ਹੈ।
ਹਾਂ।
ਆ ਚਾਰ ਰੋਟੀਆਂ ਤੜਕੇ ਆ, ਚਾਰ ਆਥਣੇ ਆ। ਬਾਕੀ ਕਣਕ, ਬਾਕੀ ਆਟੇ ਵਾਲੀ ਸੰਨੀ।
ਅੱਛਾ, ਆਟੇ ਨਾਲ ਗਲ ਕਹਿੰਦੇ ਜੰਮ ਜਾਂਦਾ ਆਟਾ।
ਜਿਹੜੇ ਮੂਰਖ ਇੱਕੋ ਲਗਤ ਪਾਣਗੇ, ਉਹਦਾ ਜੰਮੂਗਾ ਹੀ। ਹੁਣ ਜੇ ਮੈਂ ਪੈਗ ਦਾ ਪੀਣਾ ਹੋਊਗਾ, ਇੱਕ ਲਾਊਂਗਾ ਬੋਤਲ ਮੂੰਹ ਨੂੰ, ਮੈਂ ਤਾਂ ਵਿੱਚੇ ਪਿਸ਼ਾਬ ਕਰੂੰ।
ਹਾਂ।
ਸਹੀ ਗੱਲ।
ਹੌਲੀ ਹੌਲੀ ਲਾਉਣੇ ਪੈਂਦੇ ਨੇ। ਇਹ ਸਾਰੇ ਬੱਕਰੇ ਹੀ ਪਾਲੇ ਹੋਏ ਨੇ ਦਾਣੇ ਦੂਣੇ ਨਾਲ, ਸੰਨੀ ਤੇ ਲੱਗੇ ਹੋਏ ਨੇ, ਪੱਤੇ ਪੁੱਤੇ ਨਹੀਂ, ਘੱਟ ਏ ਖਾਂਦੇ ਨੇ।
ਠੀਕ ਆ ਵੀਰੇ, ਠੀਕ ਆ।
ਸੰਨੀ ਸੁੰਨੀ ਤੇ ਸਾਰੇ ਲੱਗੇ।
ਚਮਕ ਬਹੁਤ ਆ ਬੱਕਰਿਆਂ ਤੇ।
ਗੰਗਾਪੁਰੀ ਲੇਲੇ ਵੀ ਨੇ।
ਅੱਛਾ।
ਹਾਂ, ਮੀਡੇ ਖੱਸੀ ਨੇ, ਉਹ ਵੀ ਤਕੜੇ ਨੇ, ਵਧੀਆ ਨੇ।
ਬਾਈ ਫਿਰ ਇਹੀ ਸ਼ੌਂਕ ਆਪਾਂ ਨੂੰ ਬੱਕਰੇ ਖੱਸੀ ਪਾਲਣ ਦਾ ਜੀ?
ਵੱਛੇ ਵੀ ਭਜਾਉਂਦੇ ਆ, ਠੋਕਰਾਂ ਵਾਲੇ ਬੈਠ ਕੇ ਵੀ ਨੇ।
ਅੱਛਾ, ਠੀਕ ਆ, ਸ਼ੌਕੀਨ ਆ ਮੈਂ ਸਾਰੇ ਕਾਸੇ ਦਾ। ਮੁਰਗੇ ਵਗੈਰਾ ਵੀ ਰੱਖੇ ਹੋਏ ਨੇ?
ਮੁਰਗੇ, ਅਸੀਲ ਮੁਰਗੇ ਨੇ।
ਕਬੂਤਰ ਵੀ ਹੋਣਗੇ?
ਕਬੂਤਰ ਨੇ।
ਮੁਰਗੇ ਹੀ ਨੇ। ਤੇ ਆਹ ਗਲ 'ਚ ਕੀ ਪਾਈ ਆ, ਗੰਡਾਸੀ?
ਹਾਂ।
ਗੰਡਾਸੀ ਪਾਈ ਫਿਰਦਾ ਗਲ 'ਚ। ਸੋਨੇ ਦੀ ਆ, ਚਾਂਦੀ ਦੀ, ਕਾਹਦੀ? ਸੋਨੇ। ਨੱਤੀਆਂ ਵੀ ਸੋਨੇ ਦੀਆਂ। ਤੇ ਸ਼ੌਕੀਨ ਆ ਪੂਰਾ ਐ।
ਬਾਈ ਤੂੰ ਵੀ ਪਾ ਅਵਤਾਰ ਯਾਰ, ਦੋ ਨੱਤੀਆਂ, ਦੋ ਨੱਤੀਆਂ ਪਾ ਲਾ।
ਬਣਵਾਉਣੇ ਆ, ਬਾਈਆਂ ਨੂੰ ਕਹਿੰਦੇ ਆ ਜਿੱਥੋਂ ਇਹਨਾਂ ਨੇ ਨਾਪ ਦਿੱਤਾ ਸੀ ਵੀ ਉੱਥੇ ਹੀ ਕਰ ਦੋ ਸਾਡਾ ਵੀ ਕੰਮ ਜਾ।
ਇਹ ਗਲਾਸੀ ਦਾ ਸ਼ੌਕੀਨ ਆ ਊਂ।
ਸਰਦਾਰ ਨੂੰ ਤਾਂ ਤੈਨੂੰ ਪਾਣੀ ਚਾਹੀਦੀ ਆ, ਸਹੀ ਗੱਲ ਆ।
ਹਾਂ, ਵਧੀਆ ਲੱਗੂ, ਸੁਨੱਖਾ ਐਂ ਲੱਗੂ।
ਮੰਡੀ ਮਸ਼ਹੂਰੀ ਹੋ ਗਈ ਮੰਡੀ ਦੀ ਇਹਦੀ ਵਧੀਆ।
ਅੱਛਾ।
ਪਿੰਡਾਂ 'ਚ, ਹਾਂ।
ਅਗਲੀ ਮੰਡੀ ਪਾ ਲਾਂਗੇ। ਆਹੋ ਜੀ,
ਪਾ ਲਾ, ਕੋਈ ਨਹੀਂ, ਵਧੀਆ ਲੱਗਣਗੇ ਵੀਰੇ।
ਪਾਉਣੇ ਆ, ਪਾਉਣੇ ਆ ਅਗਲੀ ਵਾਰ।
ਨੱਤੀਆਂ ਕਾ ਹਜੇ ਗੋਲ?
ਹਾਂ, ਚਾਹੇ ਚੌੜੀਆਂ ਨੱਤੀਆਂ ਹੀ ਪਵਾ ਦੇ।
ਲੈ ਵੀ ਅਗਲੀ ਮੰਡੀ ਅਵਤਾਰ ਦੇ ਆਪਾਂ ਤੁਹਾਨੂੰ ਨੱਤੀਆਂ ਪਾਈਆਂ ਮਿਲਣਗੀਆਂ।
ਉਹ ਸਾਡੇ ਵਰਗੇ ਦਾ ਰੋਅਬ ਨਹੀਂ ਹੁੰਦਾ, ਤੁਹਾਡਾ ਤਾਂ ਰੋਅਬ ਪੈਂਦਾ ਹੈ।
ਆ ਰੋਅਬ, ਰੋਅਬ ਬਹੁਤ ਆ, ਗਲਾਲੀ ਬਹੁਤ ਆ ਪੈ ਮੂੰਹ ਤੇ। ਬਾਈ ਸਾਡੀਆਂ ਜੇ ਗੱਲਾਂ ਵਧੀਆ ਲੱਗਦੀਆਂ ਨੇ ਤੇ ਯਾਰ ਕਮੈਂਟ ਜ਼ਰੂਰ ਕਰ ਦਿਆ ਕਰੋ ਵੀਰ। ਜੇ ਨਹੀਂ ਵੀ ਚੰਗੇ ਲੱਗਦੇ ਤਾਂ ਵੀ ਕਰ ਦਿਆ ਕਰੋ, ਕੋਈ ਚੱਕਰ ਨਹੀਂ, ਆਪਾਂ ਗੁੱਸਾ ਨਹੀਂ ਕਰਦੇ ਗੇ। ਤੁਹਾਡੀਆਂ ਗਾਲਾਂ ਦਾ ਗੁੱਸਾ ਵੀ ਹੈ ਨਹੀਂ ਸਾਨੂੰ, ਕੱਢੀ ਜਾਓ, ਕੋਈ ਚੱਕਰ ਨਹੀਂ ਹੈਗਾ।
ਅਸੀਂ ਤਾਂ ਵੀਰੇ ਸਮਾਨ ਵਧੀਆ ਖਾਈਦਾ, ਕਾਜੂ, ਬਦਾਮ, ਦਾਖਾਂ।
ਤੇ ਨਾਲ ਪੈਗ ਵੀ ਲਾਈਦਾ?
ਪੈਗ ਤਾਂ ਪੀਂਦੇ ਨਹੀਂ।
ਹਾਂ।
ਤਾਂ ਗਲਾ ਜਿਹਾ ਖਰਾਬ ਆ ਹੁਣ, ਤੁਹਾਨੂੰ ਲੱਗ ਰਿਹਾ ਹੋਊ ਸਮਾਨ ਸਮੂਨ ਖਾਧਾ।
ਮੈਂ ਉਹ ਪਛਾਣ ਲੈਣਗੇ ਜਿਹਨੇ ਉਹ ਪਛਾਣਨਾ। ਦੇਖ ਸਕਦੇ ਹੋ ਦੋਸਤੋ ਵੀ ਪੈਗ ਲਾ ਰਹੇ ਨੇ ਕਿ ਨਹੀਂ ਲਾਉਂਦੇ।
ਨਾ, ਜਮਾਂ ਹੀ ਨਹੀਂ, ਮਤਲਬ ਹੀ ਨਹੀਂ ਬਾਈ।
ਪਛਾਣ ਵਾਲੇ ਨੇ ਮੈਂ ਮੈਸੇਜ ਕਰ ਦੇਣਾ ਵੀ ਇਹ ਪੈਗ ਲਾਉਂਦਾ। ਇੱਧਰ ਬਾਈ ਸਾਡਾ ਚੈਨਲ ਵਾਲਾ ਇਹ ਵੀ। ਬਾਈ, ਆਪਣੇ ਚੈਨਲ ਦਾ ਨਾਮ ਦੱਸਿਓ ਜੀ।
ਮੇਰਾ ਚੈਨਲ ਆ ਬਾਈ, ਮੇਰੇ ਨਾਮ ਤੇ ਹੀ ਆ, ਗੁਰੀ ਜੈਲਦਾਰ ਦੇ ਨਾਮ ਤੇ।
ਗੁਰੀ ਜੈਲਦਾਰ। ਕਿਹੜਾ ਪਿੰਡ ਆਪਣਾ?
ਮੇਰਾ ਕਕਰਾਲਾ ਪਿੰਡ ਆ।
ਕਕਰਾਲਾ।
ਫੇਸਬੁੱਕ ਤੇ ਵੀ ਗੁਰੀ ਜੈਲਦਾਰ ਤੇ ਨਿਕਲ ਆਊਗਾ ਤੇ ਯੂਟਿਊਬ ਤੇ।
ਗੁਰੀ ਜੈਲਦਾਰ ਵੀਰੇ ਚੈਨਲ ਦਾ ਨਾਮ ਭਰਾ ਦਾ। ਤੇ ਲਾਈਵ ਆਪਾਂ ਕੱਟਣ ਲੱਗਿਆ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਯਾਰ। ਇਨਫੈਕਸ਼ਨ ਦਾ ਟੀਕਾ ਹੈ।